ਖੰਨਾ ਨੇੜੇ ਪਿੰਡ ਜਟਾਣਾ ਦਾ 19 ਸਾਲਾ ਕਰਨਪ੍ਰੀਤ ਜਿਹੜਾ ਉਹ ਨਹਿਰ 'ਚ ਛਾਲ ਮਾਰ ਜਾਂਦਾ ਤੇ ਇਸ ਘਟਨਾ ਨੂੰ 2 ਦਿਨ ਹੋ ਚੁੱਕੇ ਆ ਤੇ ਉਹਦੀ ਲਾਸ਼ ਜਿਹੜੀ ਆ ਉਹ ਲੱਭਦੀ ਨਹੀਂ ਪਈ। ਜਦੋਂ ਕਰਨਪ੍ਰੀਤ ਦਾ ਦੋਸਤ ਉਹਦੇ ਘਰ ਆ ਕੇ ਉਹਦੇ ਪਿਤਾ ਰਣਧੀਰ ਸਿੰਘ ਨੂੰ ਦੱਸਦਾ ਤਾਂ ਉਹ ਪੁੱਛਦੇ ਆ ਵੀ ਇਹੋ ਜਿਹਾ ਹੋਇਆ ਕੀ, ਵੀ ਉਹ ਤਾਂ ਘਰੋਂ ਕੰਮ ਤੇ ਗਿਆ ਹੋਇਆ ਸੀਗਾ, ਉਹਨੇ ਨਹਿਰ 'ਚ ਛਾਲ ਕਾਹਦੇ ਲਈ ਮਾਰਤੀ? ਤਾਂ ਫਿਰ ਇਹਦੇ ਜਿਹੜੇ ਦੋਸਤ ਆ ਜੋ ਗੱਲਾਂ ਉਹ ਉਹਦੇ ਪਿਤਾ ਰਣਧੀਰ ਸਿੰਘ ਨੂੰ ਦੱਸਦੇ ਆ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਆਖਰ ਇਸ ਸਮਾਜ ਦੇ ਵਿੱਚ ਚੱਲ ਕੀ ਰਿਹਾ। ਕਰਨਪ੍ਰੀਤ ਜਿਹਨੇ 10+2 ਪਾਸ ਕੀਤੀ ਸੀ ਹਾਲ ਹੀ ਦੇ ਵਿੱਚ ਪਿੰਡ ਦੇ ਹੀ ਸਰਕਾਰੀ ਸਕੂਲ ਤੋਂ, ਔਰ ਕਿਹਾ ਜਾ ਰਿਹਾ ਵੀ ਉਸੇ ਸਕੂਲ ਦੇ ਵਿੱਚ ਹੀ ਇੱਕ ਟੀਚਰ ਦੇ ਨਾਲ ਕਰਨਪ੍ਰੀਤ ਦਾ ਜਿਹੜਾ ਕੋਈ ਅਟੈਚਮੈਂਟ ਹੋ ਗਈ, ਕੋਈ ਜਿਹੜਾ ਨਜਾਇਜ਼ ਰਿਸ਼ਤਾ ਬਣ ਗਿਆ। ਇਸ ਰਿਸ਼ਤੇ ਦੀ ਜਿਹੜੀ ਭਣਕ ਆ ਉਸ ਟੀਚਰ ਦੇ ਘਰ ਵਾਲੇ ਤੇ ਉਹਦੇ ਦਿਓਰ ਨੂੰ ਲੱਗ ਗਈ। ਉਹਨਾਂ ਨੇ ਇਸ ਮੁੰਡੇ ਨੂੰ ਲੱਭਣਾ ਸ਼ੁਰੂ ਕੀਤਾ ਵੀ ਇਹ ਕਰਨਪ੍ਰੀਤ ਹੈ ਕੌਣ ਆ, ਕਿਹੜੇ ਪਿੰਡ ਦਾ ਵਾ, ਜਟਾਣੇ ਦਾ ਜਾਂ ਕਿਸੇ ਹੋਰ ਪਿੰਡ ਤੋਂ ਉਹ ਸਕੂਲ 'ਚ ਪੜ੍ਹਨ ਆਉਂਦਾ। ਤਾਂ ਕਰਦਿਆਂ ਕਰਾਉਂਦਿਆਂ ਜਿਹੜਾ ਉਸ ਟੀਚਰ ਦਾ ਹਸਬੈਂਡ ਤੇ ਉਹਨਾਂ ਦਾ ਜਿਹੜਾ ਦਿਓਰ ਸੀਗਾ ਉਹ ਇਹਦੇ ਤੱਕ ਜਿਹੜਾ ਇਹਦਾ ਨੰਬਰ ਹਾਸਲ ਕਰਨ ਦੇ ਵਿੱਚ ਉਹ ਕਾਮਯਾਬ ਹੋ ਗਏ। ਉਹਨਾਂ ਨੇ ਫਿਰ ਕਰਨਪ੍ਰੀਤ ਨੂੰ ਫੋਨ ਕਰਨੇ ਸ਼ੁਰੂ ਕੀਤੇ, ਧਮਕਾਉਣਾ ਸ਼ੁਰੂ ਕੀਤਾ ਵੀ ਤੇਰੀ ਜਿਹੜੀ ਚੈਟ ਆ, ਜਿਹੜੀ ਦੱਸਿਆ ਜਾ ਰਿਹਾ ਵੀ ਲੈਪਟਾਪ ਦੇ ਵਿੱਚ ਸੇਵ ਕੀਤੀ ਹੋਈ ਸੀ ਮੈਡਮ ਨੇ, ਹੁਣ ਕਿਉਂ ਕੀਤੀ ਸੀ ਇਹ ਤਾਂ ਉਹੀ ਦੱਸ ਸਕਦੇ ਆ। ਤੇ ਇਹ ਜਦੋਂ ਸਾਰਾ ਮਾਮਲਾ ਉਹਨਾਂ ਤੱਕ ਪਹੁੰਚਿਆ ਤਾਂ ਉਹਨਾਂ ਨੇ ਕਰਨਪ੍ਰੀਤ ਨੂੰ ਜਦੋਂ ਫੋਨ ਕਰਨਾ ਸ਼ੁਰੂ ਕੀਤਾ ਤਾਂ ਕਰਨਪ੍ਰੀਤ ਡਰ ਗਿਆ। ਉਹ ਕਹਿੰਦੇ ਵੀ ਹੁਣ ਤੈਨੂੰ ਅਸੀਂ ਖਤਮ ਕਰ ਦੇਣਾ, ਜਿੱਥੇ ਸਾਨੂੰ ਰਾਹ ਦੇ ਵਿੱਚ ਤੂੰ ਕਿਤੇ ਟੱਕਰਿਆ ਤਾਂ ਤੇਰਾ ਉਹ ਆਖਰਲਾ ਦਿਨ ਹੋਊਗਾ, ਤੇਰਾ ਉਹ ਜ਼ਿੰਦਗੀ ਦਾ ਅਖੀਰਲਾ ਦਿਨ ਹੋਊਗਾ। ਇਹਨੂੰ ਬਾਰ-ਬਾਰ ਉਹ ਫੋਨ ਕਰਕੇ ਧਮਕਾ ਰਹੇ ਸੀਗੇ ਤੇ ਦੱਸਿਆ ਜਾ ਰਿਹਾ ਵੀ ਕਰਨਪ੍ਰੀਤ ਜਿਹਨੇ ਇਹ ਗੱਲ ਫਿਰ ਆਪਣੇ ਦੋਸਤਾਂ ਨੂੰ ਦੱਸੀ ਬਈ ਇਦਾਂ ਮੇਰੇ ਨਾਲ ਪਿਛਲੇ 6 ਮਹੀਨੇ ਤੋਂ ਉਹ ਜਿਹੜੇ ਫਲਾਣੇ ਮੈਡਮ ਆ ਉਹਨਾਂ ਦੇ ਨਾਲ ਮੇਰੇ ਰਿਲੇਸ਼ਨ ਆ ਤੇ ਉਹ ਜਿਹੜੀ ਮੇਰੀ WhatsApp chat ਆ ਉਹ ਉਹਨਾਂ ਦੇ ਲੈਪਟਾਪ 'ਚ ਸੀਗੀ, ਉਹ ਕਿੱਦਾਂ ਸੀ ਇਹ ਤਾਂ ਉਹੀ ਜਾਣਦੇ ਆ ਜਾਂ ਪੁਲਿਸ ਮਹਿਕਮਾ ਜਾਣਦਾ। ਕਹਿੰਦੇ ਹੁਣ ਮੇਰੇ ਤੱਕ ਉਹਦੇ ਹਸਬੈਂਡ ਨੇ ਤੇ ਉਹਦੇ ਦਿਓਰ ਨੇ ਪਹੁੰਚ ਕੀਤੀ ਆ ਤੇ ਮੈਨੂੰ ਕਹਿੰਦੇ ਆ ਵੀ ਤੈਨੂੰ ਮਾਰ ਦੇਣਾ, ਤੇ ਕਹਿੰਦਾ ਇਹ ਤੋਂ ਬਿਹਤਰ ਇਹ ਆ ਕਿ ਮੈਂ ਜਿਹੜਾ ਵਾ ਆਪ ਹੀ ਆਪਣੀ ਜ਼ਿੰਦਗੀ ਖਤਮ ਕਰ ਲੈਣਾ। ਉਹਦੇ ਦੋਸਤਾਂ ਨੇ ਉਹਨੂੰ ਬੜਾ ਸਮਝਾਇਆ ਕਿ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋ ਗਈ ਆ ਤਾਂ ਆਪਾਂ ਉਹਨੂੰ ਸੌਰਟ ਆਊਟ ਕਰ ਲਵਾਂਗੇ, ਇਹ ਗੱਲ ਇੱਥੇ ਹੀ ਠੰਡੀ ਕਰ ਦੇਵਾਂਗੇ, ਤੂੰ ਘਬਰਾ ਨਾ। ਪਰ ਕਿਉਂਕਿ ਕਰਨਪ੍ਰੀਤ ਨੂੰ ਬਾਰ-ਬਾਰ ਫੋਨ ਆ ਰਹੇ ਸੀ, ਇਸੇ ਤੋਂ ਪਰੇਸ਼ਾਨ ਮਾਨਸਿਕ ਤੌਰ ਦੇ ਉੱਤੇ ਕਰਨਪ੍ਰੀਤ ਨੇ, ਜਿਹਦੀ ਉਮਰ ਮਹਿਜ਼ 19 ਸਾਲ ਸੀਗੀ, ਇਹਨੇ ਕਟਾਣੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਹਾਲੇ ਤੱਕ ਇਹ ਲੱਭਿਆ ਨਹੀਂ ਕਿਸੇ ਨੂੰ। ਹੁਣ ਸੁਭਾਵਿਕ ਜਿਹੀ ਗੱਲ ਹੈ, ਪਰਿਵਾਰ ਵੀ ਬੜਾ ਪਰੇਸ਼ਾਨ ਹੈ, ਹੈਰਾਨ ਹੈ ਵੀ ਸਕੂਲ ਦੇ ਵਿੱਚ ਜਿਹੜੇ ਟੀਚਰਸ ਆ ਉਹ ਸਟੂਡੈਂਟਸ ਦੇ ਨਾਲ ਕਿੱਦਾਂ ਦੀਆਂ ਜਿਹੜਾ ਉਹ ਗੱਲਾਂ ਬਾਤਾਂ ਕਰਦੇ ਆ, ਜਾਂ ਫੋਨ ਨੰਬਰ ਅੱਜ ਕੱਲ੍ਹ ਸਾਰਿਆਂ ਦੇ ਕੋਲ ਹੈ, ਮੋਬਾਈਲ ਸਾਰਿਆਂ ਦੇ ਕੋਲ ਹੈ, ਐਕਸਚੇਂਜ ਹੋ ਜਾਂਦਾ, ਤੇ ਕਿਹੋ ਜਿਹੀ ਚੈਟ ਹੁੰਦੀ ਹੈ, ਇਹ ਸਾਰਾ ਮਾਜਰਾ ਕੀ ਹੈ।
ਹੁਣ ਕਿਸੇ ਵੇਲੇ ਇਦਾਂ ਵੀ ਹੋ ਜਾਂਦਾ ਵੀ ਜਦੋਂ ਅੱਜ ਕੱਲ੍ਹ ਆਪਾਂ ਕਿਸੇ ਦੇ ਨਾਲ ਚੈਟ ਕਰਦੇ ਹਾਂ ਤਾਂ ਕੁਝ ਇਮੋਜੀਜ਼ ਜਾਂ ਕੁਝ ਇਹੋ ਜਿਹੇ ਸਟਿੱਕਰ ਬੰਦਾ ਵੈਸੇ ਹੀ ਕਿਸੇ ਨੂੰ ਭੇਜ ਦਿੰਦਾ, ਭਾਵੇਂ ਉਹ ਕੋਈ ਗਲਤ ਨਜ਼ਰੀਆ ਹੋਵੇ ਚਾਹੇ ਨਾ ਹੋਵੇ, ਪਰ ਜੇ ਕੋਈ ਬੰਦਾ ਤੀਜਾ ਉਹਨੂੰ ਦੇਖਦਾ ਤਾਂ ਉਹਨੂੰ ਦੇਖਣ 'ਚ ਇਦਾਂ ਲੱਗਦਾ ਵੀ ਇਹ ਚੱਲ ਕੀ ਰਿਹਾ, ਇਹੋ ਜਿਹੇ ਸਟਿੱਕਰ ਜਾਂ ਇਮੋਜੀਜ਼ ਕਿਉਂ ਭੇਜੇ ਜਾ ਰਹੇ ਆ। ਕਿਉਂਕਿ ਇਸ ਮਾਮਲੇ ਬਾਰੇ ਹਾਲੇ ਤੱਕ ਪੁਲਿਸ ਨੇ ਕੋਈ ਖੁਲਾਸਾ ਨਹੀਂ ਕੀਤਾ। ਸਿਰਫ ਪਰਿਵਾਰ ਦਾ ਤੇ ਕਰਨਪ੍ਰੀਤ ਦੇ ਜਿਹੜੇ ਦੋਸਤ ਆ ਉਹ ਇਹ ਗੱਲ ਦੱਸ ਰਹੇ ਆ ਕਿ ਇਸ ਸਕੂਲ ਦੇ ਵਿੱਚ ਇੱਕ ਮੈਡਮ ਜਿਹੜੇ ਆ ਪੜ੍ਹਾਉਂਦੇ ਸੀਗੇ, ਜਿਨ੍ਹਾਂ ਦੀ ਉਮਰ 35 ਸਾਲ ਦੱਸੀ ਜਾਂਦੀ ਆ ਤੇ ਇਹਦੀ ਉਮਰ 19 ਸਾਲ ਆ। ਉਹਨਾਂ ਦੇ ਨਾਲ ਇਹਦੇ ਜਿਹੜੇ ਆ ਉਹ ਇਲਿਸਿਟ ਰਿਲੇਸ਼ਨ ਬਣ ਗਏ ਤੇ ਜਿਸ ਦੇ ਚੱਲਦਿਆਂ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਯਾਨੀ ਕਿ ਮੈਡਮ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਕਰਨਪ੍ਰੀਤ ਨੂੰ ਜਿਹੜਾ ਧਮਕਾਉਣਾ ਸ਼ੁਰੂ ਕਰ ਦਿੱਤਾ। ਖੈਰ, ਹੁਣ ਜਿਹੜਾ ਇਹਦਾ ਕਰਨਪ੍ਰੀਤ ਦਾ ਫੋਨ ਆ ਉਹ ਪੁਲਿਸ ਦੇ ਕੋਲ ਆ। ਪੁਲਿਸ ਵਾਲੇ ਕਹਿੰਦੇ ਆ ਵੀ ਅਸੀਂ ਇਹਦੀ ਪੂਰੀ ਜਿਹੜੀ ਫੋਰੈਂਸਿਕ ਜਾਂਚ ਕਰਾਂਗੇ ਵੀ ਕੀ ਮੈਸੇਜ ਸੀਗੇ, ਕੀ ਸੀਗਾ। ਤੇ ਜਿੱਦਾਂ ਮੈਂ ਪਹਿਲਾਂ ਦੱਸਿਆ, ਕਿਸੇ ਵੇਲੇ ਕੋਈ ਬੰਦਾ ਵੈਸੇ ਹੀ ਕੋਈ ਗੱਲਬਾਤ ਲਿਖ ਦਿੰਦਾ, ਉਹਦੀ ਮਨਸ਼ਾ ਨਹੀਂ ਹੁੰਦੀ, ਕੁਝ ਇਮੋਜੀਜ਼ ਇਦਾਂ ਦੇ ਬੰਦਾ ਸੈਂਡ ਕਰ ਬੈਠਦਾ ਤੇ ਅਗਲੇ ਪਾਸਿਓਂ ਵੀ ਆ ਜਾਂਦੇ ਆ ਤੇ ਉਹ ਫਿਰ ਦੇਖਣ ਵਾਲੇ ਨੂੰ ਇਦਾਂ ਲੱਗਦਾ ਵੀ ਸ਼ਾਇਦ ਕੋਈ ਜਿਹੜੀ ਆ ਇਹ ਬਹੁਤ ਵੱਡੀ ਕੋਈ ਘਟਨਾ ਜਾਂ ਬਹੁਤ ਕੁਝ ਜਿਹੜਾ ਕਨਸਪੀਰੇਸੀ ਚੱਲ ਰਹੀ ਆ। ਪਰ ਇਹ ਜਿਹੜਾ ਕਰਨਪ੍ਰੀਤ ਆ, ਇਹਨੇ ਕਿਸੇ ਨੂੰ ਨਹੀਂ ਦੱਸਿਆ, ਆਪਣੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵੀ ਨਹੀਂ ਦੱਸਿਆ ਵੀ ਮੇਰੀ ਜ਼ਿੰਦਗੀ ਦੇ ਵਿੱਚ ਇਸ ਵੇਲੇ ਆ ਭੁਚਾਲ ਆਇਆ ਖੜਾ, ਮੇਰੀ ਜ਼ਿੰਦਗੀ ਜਿਹੜੀ ਆ ਤਬਾਹ ਹੋਣ ਦੇ ਕੰਢੇ ਤੇ ਖੜੀ ਆ। ਜੇ ਸ਼ਾਇਦ ਆਪਣੇ ਘਰਦਿਆਂ ਨੂੰ ਦੱਸਦਾ ਤਾਂ ਇਹ ਮਸਲਾ ਜਿਹੜਾ ਇਹ ਸੁਲਝ ਸਕਦਾ ਸੀਗਾ, ਇਹ ਕੋਈ ਜਿਹੜਾ ਮਸਲਾ ਇਹ ਮਿਲ ਬੈਠ ਕੇ ਹੱਲ ਹੋ ਜਾਣਾ ਸੀਗਾ। ਪਰ ਕਿਉਂਕਿ ਇਹਨੂੰ ਬਾਰ-ਬਾਰ ਫੋਨ ਆ ਰਹੇ ਸੀ ਤੇ ਇਸੇ ਦੇ ਚੱਲਦਿਆਂ ਇਹ ਘਬਰਾ ਗਿਆ, ਇਹ ਡਰ ਗਿਆ ਤੇ ਇਹਨੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਲਈ। ਹਾਲੇ ਤੱਕ ਇਹਦੇ ਜਿਹੜੀ ਮ੍ਰਿਤਕ ਦੇਹ ਆ ਉਹ ਨਹੀਂ ਲੱਭੀ, ਕਿਉਂਕਿ ਇਹਦਾ ਦੋਸਤ ਇਹਦੇ ਨਾਲ ਸੀ, ਉਹਨੇ ਦੱਸਿਆ ਵੀ ਕਹਿੰਦਾ ਮੈਂ ਇਹਨੂੰ ਬੜਾ ਸਮਝਾਇਆ, ਮੋਟਰਸਾਈਕਲ ਤੇ ਕਹਿੰਦਾ ਮੇਰੇ ਨਾਲ ਜਾ ਰਿਹਾ ਸੀ, ਛਾਲ ਮਾਰ ਦਿੱਤੀ ਇਹਨੇ ਤੇ ਭੱਜ ਕੇ ਪੁਲ ਤੇ ਚੜ੍ਹ ਗਿਆ ਤੇ ਮੈਨੂੰ ਕਹਿੰਦਾ ਚੰਗਾ ਬਈ, ਤੇ ਇਹਨੇ ਜਿਹੜਾ ਛਾਲ ਮਾਰ ਦਿੱਤੀ। ਪੁਲਿਸ ਜਿਹੜਾ ਇਹਦਾ ਬਾਡੀ ਲੱਭਣ ਦੇ ਵਿੱਚ ਵੀ ਲੱਗੀ ਹੋਈ ਆ, ਭਾਲ ਕੀਤੀ ਜਾ ਰਹੀ ਆ, ਗੋਤਾਖੋਰ ਲੱਗੇ ਹੋਏ ਆ। ਪਰ ਵਾਕਿਆ ਹੀ ਇਹ ਬੜਾ ਅਜੀਬ ਇੱਕ ਮਾਮਲਾ ਜਿਹੜਾ ਖੰਨਾ ਦੇ ਪਿੰਡ ਜਟਾਣਾ ਤੋਂ ਸਾਹਮਣੇ ਆਇਆ ਕਿ ਜਿੱਥੇ ਇੱਕ 19 ਸਾਲ ਦਾ ਮੁੰਡਾ ਜਿਹੜਾ 10+2 ਜਿਹਨੇ ਸਕੂਲ ਦੇ ਪਿੰਡ ਤੋਂ ਪਾਸ ਕੀਤੀ ਤੇ ਇਦਾਂ ਦਾ ਉਹਦੇ ਨਾਲ ਵਾਕਾ ਹੋ ਗਿਆ ਵੀ ਉਹਦੀ ਜ਼ਿੰਦਗੀ ਜਿਹੜੀ ਆ ਉਹ ਹੁਣ ਇਸ ਵੇਲੇ ਦਾਅ ਤੇ ਲੱਗੀ ਹੋਈ ਹੈ।
ਕੀ ਨਾਮ ਕਾ ਨਾਮ ਕੀ ਆਪਣਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਜਿਸ ਦਿਨ ਘਟਨਾ ਵਾਪਰੀ ਹੈ, ਇਹਨੇ ਮੁੰਡੇ ਸੁਸਾਈਡ ਕੀਤਾ, ਤੁਸੀਂ ਉਹਦੇ ਨਾਲ ਸੀਗੇ?
ਹਾਂਜੀ, ਨਾਲ ਸੀ।
ਕਿੱਥੋਂ ਆ ਰਹੇ ਸੀ?
ਅਸੀਂ ਕੋਟ ਗੰਗੂਰੇ 'ਚੋਂ ਆ ਰਹੇ ਸੀਗੇ ਜੀ।
ਅੱਛਾ।
ਮੱਕੀ ਵਾਲੀ ਮਸ਼ੀਨ ਤੋਂ 4:30 ਦਾ ਟਾਈਮ ਸੀਗਾ ਜੀ।
ਜੀ।
ਆਪਣੇ 5:10 ਕੁ ਹੋਏ ਹੋਏ ਸੀਗੇ ਜਦੋਂ ਆਪਣੇ ਕਟਾਣੀ ਦੇ ਪੁਲ 'ਤੇ ਪਹੁੰਚੇ ਹਾਂ ਜੀ।
ਸ਼ਾਮ ਦੇ? ਸ਼ਾਮ ਦੇ?
ਹਾਂਜੀ।
ਓਕੇ।
ਉੱਥੇ ਜਾ ਕੇ ਉਹਨੇ ਪਹਿਲਾਂ ਪਰਨਾ ਸਿੱਟਿਆ ਥੱਲੇ, ਕਹਿੰਦਾ ਮੋਟਰ ਨਾਲ ਰੋਕ ਦੇ, ਮੈਂ ਰੋਕਿਆ ਨਹੀਂ, ਮੈਂ ਥੋੜ੍ਹਾ ਜਿਹਾ ਹੋਰ ਭਜਾ ਲਿਆ, ਫਿਰ ਛਾਲ ਮਾਰ ਗਿਆ ਪਿੱਛਿਓਂ।
ਛਾਲ ਮਾਰ ਕੇ?
ਛਾਲ ਮਾਰ ਕੇ ਭੱਜ ਕੇ ਪੁਲ 'ਤੇ ਬਹਿ ਗਿਆ ਜੀ। ਮੈਂ ਉੱਤਰ ਕੇ ਉਹਨੂੰ ਰੋਕਿਆ ਵੀ ਕਿਉਂ ਤੂੰ ਇੱਕਣ ਕਰਦਾ, ਵੀ ਥੱਲੇ ਆ ਜਾ ਇੱਕ ਵਾਰ।
ਹਾਂ।
ਕਹਿੰਦਾ ਨਹੀਂ ਬਾ, ਕਹਿੰਦਾ ਚੱਲ ਠੀਕ ਆ ਫਿਰ ਲਵੀ, ਛਾਲ ਮਾਰ ਗਿਆ ਹਾਂਜੀ।
ਯਕਦਮ? ਹੋਰ ਕੁਛ ਕਿਹਾ ਉਹਨੇ?
ਹੋਰ ਕੁਛ ਨਹੀਂ ਕਿਹਾ ਜੀ। ਫੋਨ ਰੱਖ ਗਿਆ, ਕਹਿੰਦਾ ਫੋਨ ਚੱਕ ਲਈ, ਪੈਸੇ ਸੀਗੇ ਥੋੜ੍ਹੇ ਜਿਹੇ ਉਹ ਰੱਖ ਗਿਆ।
ਹੋਰ ਕੁਛ ਨਹੀਂ ਬੋਲਿਆ, ਛਾਲ ਮਾਰ ਕੇ ਬੈਠ।
ਤੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨੂੰ?
ਹਾਂਜੀ, ਬਹੁਤ ਕੋਸ਼ਿਸ਼ ਕੀਤੀ ਹੈ ਜੀ।
ਤੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ? ਅੱਛਾ।
ਉਹ ਡਰਿਆ ਬਹੁਤ ਹੋਇਆ ਸੀਗਾ ਜੀ ਜਦੋਂ ਉਹਨੂੰ ਰਾਤ ਫੋਨ ਆਇਆ ਉੱਥੇ 11-12 ਵਜੇ, ਕਹਿੰਦਾ ਮੈਨੂੰ ਧਮਕੀਆਂ ਦਿੰਦੇ ਨੇਗੇ। ਕੁੜੀ ਦਾ ਘਰ ਵਾਲਾ ਸੀਗਾ, ਉਹਦਾ ਦਿਓਰ ਸੀਗਾ, ਉਹ ਕਹਿੰਦੇ ਹੋਣਗੇ ਵੀ ਤੇਰੇ ਘਰੇ ਆਵਾਂਗੇ, ਤੇਰਾ ਵਿਆਹ ਕਰਾਂਗੇ ਆ ਕੇ, ਗਾਲਾਂ ਕੱਢਦੇ ਸੀਗੇ ਵੀ ਜਲੂਸ ਕੱਢਾਂਗੇ। ਬਸ ਉਹ ਇੱਕ ਨਹੀਂ ਸ਼ਰਮ ਜੀ ਮੰਨ ਗਏ ਜੀ।
ਤੁਸੀਂ ਕੀ ਲੱਗਦੇ ਹੋ ਕਾਕੇ ਦੇ?
ਮੈਂ ਉਹਨਾਂ ਦੀ ਚਾਚੀ ਹਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਤਾਂ ਸਰ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਟੀਚਰ ਨੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। 33-35 ਸਾਲ ਦੀ ਸੀ ਉਹ ਟੀਚਰ, ਇਹਨੂੰ ਹਲੇ 20ਵਾਂ ਸਾਲ ਲੱਗਿਆ ਸੀ। ਟੀਚਰਾਂ ਨੂੰ ਆਪ ਨੂੰ ਨਹੀਂ ਸ਼ਰਮ ਆਉਣੀ ਚਾਹੀਦੀ ਵੀ ਬੱਚੇ ਅਸੀਂ ਇੱਥੇ ਪੜ੍ਹਨ ਲਈ ਬੁਲਾਉਂਦੇ ਹਾਂ ਜਾਂ ਕਿ 3 ਦਿਨ ਉਹਨੂੰ ਲਗਾਤਾਰ ਰੋਂਦੇ ਨੂੰ ਹੋ ਗਏ ਸੀ ਸਾਤੋਂ ਪਰੇ, ਸਾਨੂੰ ਕੁਛ ਨਹੀਂ ਸੀ ਪਤਾ। ਸਾਨੂੰ ਹੁਣ ਮੁੰਡੇ ਹੀ ਦੱਸ ਰਹੇ ਨੇ ਜਿਹੜੇ ਉਹਦੇ ਨਾਲ ਸੀ। ਉਹਨੂੰ 3 ਦਿਨ ਹੋ ਗਏ ਸੀ ਉਹਨਾਂ ਨੂੰ ਧਮਕੀਆਂ ਦਿੰਦਿਆਂ ਨੂੰ ਵੀ ਅਸੀਂ ਤੈਨੂੰ ਮਾਰ ਦਾਂਗੇ, ਅਸੀਂ ਤੇਰੇ ਘਰੇ ਆਵਾਂਗੇ, ਤੇਰੇ ਘਰੇ ਅੱਜ ਪੁਲਿਸ ਆਊ। ਉਸ ਦਿਨ ਜਿਸ ਦਿਨ ਉਹਨੇ ਛਾਲ ਮਾਰੀ ਆ, ਉਸ ਦਿਨ ਤਾਂ ਰਾਤ ਨੂੰ ਉਹਨਾਂ ਨੇ ਹੱਦ ਕਰਤੀ। ਉਹਨਾਂ ਨੇ ਉਹਨੂੰ ਫੋਨ ਕੀਤਾ ਜੀ, ਕਹਿੰਦੇ ਤੁਹਾਡੇ ਘਰੇ ਪੁਲਿਸ ਆਊਗੀ ਸਵੇਰੇ, ਨਹੀਂ ਤਾਂ ਤੂੰ ਖੁਦ ਮਰ ਜਾ, ਨਹੀਂ ਤੈਨੂੰ ਅਸੀਂ ਮਾਰਾਂਗੇ ਸਵੇਰੇ ਆ ਕੇ। ਉਹ ਕਹਿੰਦੇ ਜਿੱਥੇ ਵੀ ਤੂੰ ਮਿਲ ਗਿਆ ਤੈਨੂੰ ਅਸੀਂ ਉੱਥੇ ਹੀ ਮਾਰਾਂਗੇ। ਉਹ ਬੱਚਾ ਸੀ, ਹੁਣ ਬੱਚੇ ਨੂੰ ਇੰਨੀ ਨਹੀਂ ਅਕਲ ਹੁੰਦੀ।
ਤੁਹਾਡੇ ਨਾਲ ਬੱਚੇ ਨੇ ਗੱਲ ਕੀਤੀ ਇਸ ਵਿਸ਼ੇ ਤੇ ਕੋਈ?
ਨਹੀਂ, ਸਾਡੇ ਨਾਲ ਜੀ ਬੱਚੇ ਨੇ ਕੋਈ ਗੱਲ ਨਹੀਂ ਕੀਤੀ। ਸਾਨੂੰ ਬਾਹਰੋਂ ਹੀ ਹੁਣ ਪਤਾ ਲੱਗ ਰਿਹਾ। ਜੇ ਬੱਚਾ ਸਾਡੇ ਨਾਲ ਪਹਿਲਾਂ ਗੱਲ ਕਰ, ਉਹਨਾਂ ਦਾ ਹੱਕ ਹੀ ਨਹੀਂ ਸੀ ਬਣਦਾ ਉਹ ਘਰੇ ਆਉਂਦੇ। ਬੱਚੇ ਨਾਲ ਤਾਂ ਉਹਨਾਂ ਨੂੰ ਕੋਈ ਗੱਲਬਾਤ ਕਰਨ ਦਾ ਮਤਲਬ ਹੀ ਨਹੀਂ ਸੀ ਬਣਦਾ। ਅਗਰ ਉਹਨਾਂ ਦੇ ਘਰ 'ਚ ਕੋਈ ਗੱਲਬਾਤ ਸਾਡੇ ਬੱਚੇ ਦੇ ਥਰੂ ਹੋ ਰਹੀ, ਸਾਡੇ ਘਰੇ ਆਉਂਦੇ, ਅਸੀਂ ਆਪੇ ਸਮਝਾਉਂਦੇ ਸਾਡੇ ਬੱਚੇ ਨਾਲ ਆਪ।
ਤੁਹਾਡਾ ਦੋਸ਼ ਇਹ ਹੈ ਕਿ ਪਰਿਵਾਰ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਤਾਂ ਜਿਸ ਕਰਕੇ ਮੁੰਡਾ ਸੁਸਾਈਡ ਕਰ ਗਿਆ।
ਹਾਂਜੀ ਹਾਂਜੀ, ਉਹਨੂੰ ਮਜਬੂਰ ਕੀਤਾ ਗਿਆ ਖੁਦਕੁਸ਼ੀ ਕਰਨ ਲਈ।
ਮਤਲਬ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪੋਤੇ ਦੀ ਮੌਤ ਹੋਈ ਆ, ਬੇਪੱਤੀ ਮੌਤ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਮੈਂ ਬਸ ਜਿੱਕਣ ਮੇਰੇ ਪੋਤੇ ਨਾਲ ਹੋਈ ਆ, ਇੱਕਣ ਹੋਣਾ, ਵੇਖਣ ਹੋਵੇ, ਇੱਕਣ ਹੋਣਾ ਚਾਹੀਦਾ ਜੀ। ਮੇਰਾ ਪੋਤਾ ਛੋਟਾ ਜਿਹਾ ਗੋਆ ਤੋਂ ਉਹਨੇ ਸੀ ਵੀ ਅਣਮੁੱਲਾ ਪੁੱਤ ਆਪਦਾ ਕੰਮ ਕਰਦਾ ਸੀਗਾ। ਉਹ ਕਹਿੰਦਾ ਵੀ ਸੀਗਾ, ਕਹਿੰਦਾ ਵੀ ਮੈਂ ਕਿਸੇ ਮਿੱਤਰ ਪਿਆਰੇ ਨਾਲ ਗੱਲ ਕਰੀ, ਕਹਿੰਦਾ ਮੈਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂ ਪਤਾ ਹੈਗਾ ਕੀ ਹੁੰਦੀਆਂ ਨੇ, ਮੈਨੂੰ ਤਾਂ ਮੈਡਮ ਨੇ ਆਪਦੇ ਮਗਰ ਲਾ ਲਿਆ, ਮੈਨੂੰ ਮੈਡਮ ਨੇ ਮਗਰ ਲਾਇਆ ਉਹਦੇ ਧਮਕਾ ਧਮਕਾ ਕੇ ਬਈ ਮੈਂ ਜਿੱਥੇ ਕਹਿੰਦੀ ਸੀ ਮੈਨੂੰ ਉੱਥੇ ਜਾਣਾ ਪੈਂਦਾ ਸੀ। ਜਾਂਦਾ ਵੀ ਸੀਗਾ ਜੀ, ਮੋਟਰਸਾਈਕਲ 'ਚ ਆ ਕੇ ਜਾਂਦਾ ਵੀ ਸੀਗਾ। ਜੇ ਉਹਦੀ ਮੰਮੀ ਨੂੰ ਕਹਿਣਾ ਰੁਪਿੰਦਰ ਇਹ ਦੱਸ ਕੇ ਨਹੀਂ ਗਿਆ, ਪੁੱਛ ਲੈ। ਫਿਰ ਫੋਨ ਕਰਨਾ ਜੀ ਮਗਰੋਂ, ਮੈਂ ਕਹਿਣਾ ਫੋਨ ਕਰ, ਫਿਰ ਇਹਨੇ ਫੋਨ ਕਰਨਾ, ਆਇਆ ਮੰਮੀ ਮੈਂ ਬਸ ਆਇਆ, 10 ਮਿੰਟ 'ਚ ਆਇਆ, ਆ ਵੀ ਜਾਂਦਾ ਸੀ।
Subscribe to One India channel and never miss an update.